ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਦਰਮੇਸ਼ ਤੇ ਗੱਲ ਕਰਨੀ ਹੈ। ਕੱਲ ਦਿਨ ਵੀ ਸ਼ਨੀਵਾਰ ਹੈ ਤੇ ਕੁਝ ਕਰਮ ਵੀ ਦੱਸਾਂਗੇ ਜੀ। ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ। ਸੋ ਆਪਾਂ ਇਹ ਤਾਂ ਸਭ ਜਾਣਦੇ ਹਾਂ ਕਿ ਦਰਮੇਸ਼ ਇੱਕ ਵਫਾਦਾਰ ਜਾਨਵਰ ਹੈ। ਇਹ ਤਾਂ ਆਪਾਂ ਸਭ ਜਾਣਦੇ ਹਾਂ, ਪਰ ਕੀ ਇੰਨਾ ਕੁ ਵਫਾਦਾਰ ਹੋ ਸਕਦਾ ਹੈ ਜਿੱਥੇ ਕਿ ਇੱਕ ਇਨਸਾਨ ਵੀ ਫੇਲ ਹੋ ਜਾਂਦਾ ਹੈ? ਸੋ ਆਪਾਂ ਇੱਥੇ ਚੰਗੀ ਤਰ੍ਹਾਂ ਅੱਜ ਦਰਮੇਸ਼ ਹੀ ਆਪਾਂ ਤਾਂ ਜ਼ਿਆਦਾ ਤਾਂ ਕਹਿੰਦੇ ਆ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ, ਪਰ ਜ਼ਿਆਦਾ ਤਾਂ ਕਈਆਂ ਨੂੰ ਦਰਮੇਸ਼ ਬਾਰੇ ਨਹੀਂ ਪਤਾ, ਅੱਧੀਆਂ ਉਮਰਾਂ ਲੰਘ ਜਾਂਦੀਆਂ ਨੇ। ਸੋ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਦਰਮੇਸ਼ ਕਿਹਨੂੰ ਕਹਿੰਦੇ ਆ। ਸੋ ਜਦੋਂ ਆਪਾਂ ਕੋਈ ਕਰਮ ਕਰਦੇ, ਕੋਈ ਅੰਨ ਪਾਣੀ ਲਗਾਉਂਦੇ ਆ, ਸੋ ਉੱਥੇ ਜਦੋਂ ਦਰਮੇਸ਼ ਦੀ ਗੱਲ ਆਉਂਦੀ ਆ, ਸੋ ਇੱਥੇ ਇੱਕ ਹੈਰਾਨ ਕਰਨ ਵਾਲੀ ਗੱਲ ਵੀ ਸਾਂਝੀ ਕਰਾਂਗੇ ਤੇ ਨਾਲ ਦੀ ਨਾਲ ਇਹ ਵੀ ਗੱਲ ਸਾਂਝੀ ਕਰਾਂਗੇ ਕਿ ਆਪਾਂ ਕੁੱਤੇ ਨੂੰ ਜਾਣੀ ਕੁੱਤਾ ਹੀ ਕਹਿ ਦਿੰਦੇ, ਆਮ ਸਾਰੇ ਕੁੱਤਾ ਹੀ ਸੱਦਦੇ ਆ, ਪਰ ਜੋ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਨੇ ਉਹ ਦਰਮੇਸ਼ ਕਹਿ ਕੇ ਬੁਲਾਉਂਦੇ ਨੇ। ਸੋ ਕਹਿੰਦੇ ਨੇ ਕਿ ਵਫਾਦਾਰ ਹੈ ਇਹ ਜਾਨਵਰ ਬਹੁਤ ਜ਼ਿਆਦਾ ਮਾਲਕ ਦਾ। ਸੋ ਇਹ ਸਭ ਜਾਣਦੇ ਆ, ਪਰ ਇੰਨਾ ਕੁ ਵਫਾਦਾਰ ਕਿ ਇਨਸਾਨ ਵੀ ਇੱਥੇ ਫੇਲ ਹੋ ਜਾਂਦਾ ਹੈ। ਸੋ ਵੀਡੀਓ ਨੂੰ ਚੰਗੀ ਤਰ੍ਹਾਂ ਸੁਣਨਾ, ਸਮਝਣਾ ਜੀ, ਅਮਲ ਕਰਨਾ। ਸੋ ਇੱਥੇ ਆਪਾਂ ਬਹੁਤ ਹੀ ਖਾਸ ਗੱਲਾਂ ਅੱਜ ਸਾਂਝੀਆਂ ਕਰਨੀਆਂ ਹੈ ਤੇ ਕੁਝ ਕਰਮ ਵੀ ਦੱਸਾਂਗੇ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣੀ ਜੀ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਆਪਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ, ਦੀਦੀ ਜੀ ਮੇਰਾ ਨਾਮ ਰਾਜਵਿੰਦਰ ਹੈ। ਸੋ ਇਹ ਲਿਖਦੇ ਨੇ ਕਿ ਅਸੀਂ ਫਗਵਾੜਾ ਦੇ ਰਹਿਣ ਵਾਲੇ ਹਾਂ ਤੇ ਅਸੀਂ ਬਾਬਾ ਬਾਲਕ ਨਾਥ ਜੀ ਦੀ ਸੇਵਾ ਕਰਦੇ ਹਾਂ, 30 ਸਾਲ ਹੋ ਗਏ ਨੇ, ਪਰ ਘਰ ਵਿੱਚ ਬਜ਼ੁਰਗ ਦੀ ਗੱਦੀ ਹੈ, ਬਜ਼ੁਰਗਾਂ ਦੀ ਜਗ੍ਹਾ, ਸ਼ਾਇਦ ਕੁਛ ਇਹਨਾਂ ਨੇ ਇਹੋ ਜਿਹਾ ਲਿਖਿਆ, ਪਰ ਕਮੈਂਟ ਬਹੁਤੀ ਸਮਝ ਤਾਂ ਨਹੀਂ ਆਈ। ਸੋ ਇਹ ਲਿਖਦੇ ਨੇ ਕਿ ਅਸੀਂ ਸਿਮਰਨ ਕਰਦੇ ਹਾਂ ਪਰ ਬਜ਼ੁਰਗ ਸਾਨੂੰ ਸਿਮਰਨ ਨਹੀਂ ਕਰਨ ਦਿੰਦਾ। ਸੋ ਦੇਖੋ ਜੀ, ਇੱਥੇ ਆਪਾਂ ਇੱਕ ਹੀ ਗੱਲ ਕਵਾਂਗੇ, ਜੇਕਰ ਘਰ ਵਿੱਚ ਬਜ਼ੁਰਗਾਂ ਦੀ ਗੱਦੀ ਲੱਗੀ ਹੋਈ ਆ ਤੇ ਤੁਸੀਂ ਬਾਬਾ ਬਾਲਕ ਨਾਥ ਨੂੰ ਵੀ ਮੰਨਦੇ ਹੋ, ਸੋ ਫਿਰ ਤਾਂ ਕਦੇ ਕੋਈ ਰੁੰਨ ਆਉਂਦੀ ਨਹੀਂ। ਜੇਕਰ ਤੁਸੀਂ ਬਜ਼ੁਰਗ ਨੂੰ ਛੱਡ ਕੇ ਬਾਬਾ ਬਾਲਕ ਨਾਥ ਦੀ ਸੇਵਾ ਕਰੋਗੇ ਤਾਂ ਫਿਰ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਹੈ। ਪਹਿਲਾਂ ਬਜ਼ੁਰਗਾਂ ਨੂੰ ਨਮਸਕਾਰ ਕਰਿਆ ਕਰੋ, ਫਿਰ ਕੋਈ ਵੀ ਕਰਮ ਕਰੋ ਉਹ ਲੱਗਦਾ ਹੈ। ਤੇ ਬਾਕੀ ਜਦੋਂ ਵੀ ਨਾਮ ਸਿਮਰਨ ਬਹਿੰਦੇ ਹੋ, ਪਹਿਲਾਂ ਬਜ਼ੁਰਗਾਂ ਨੂੰ ਧਿਆਉਣਾ ਹੈ, ਉਹਨਾਂ ਅੱਗੇ ਅਰਦਾਸ ਬੇਨਤੀ ਕਰਨੀ ਆ, ਉਹਨਾਂ ਨੂੰ ਨਮਸਕਾਰ ਕਰਨਾ ਹੈ, ਫਿਰ ਤੁਸੀਂ ਨਾਮ ਸਿਮਰਨ ਕਰੋਗੇ ਤਾਂ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਸੋ ਬਾਬਾ ਬਾਲਕ ਨਾਥ ਜੀ ਦੀ ਵੀ ਜਿਹੜੇ ਸੇਵਾ ਕਰਦੇ, ਜਿਨ੍ਹਾਂ ਦੇ ਘਰ ਵਿੱਚ ਜੱਦੀ ਦਰਬਾਰ ਹੁੰਦਾ ਹੈ, ਜੱਦੀ ਜਾਣੀ ਕਿ ਦਾਦੇ ਪੜਦਾਦੇ ਸੇਵਾ ਕਰ ਗਏ ਆ ਉਹਨਾਂ ਦੇ ਘਰ ਵਿੱਚ, ਕਹਿੰਦੇ ਕਿ ਉਹ ਜੱਦੀ ਜਗ੍ਹਾ ਹੋ ਗਈ, ਤਾਂ ਉੱਥੇ ਫਿਰ ਬਜ਼ੁਰਗ ਦੀ ਗੱਦੀ ਲਗਾ ਦਿੱਤੀ ਜਾਂਦੀ ਆ ਕਿ ਇਹ ਜੱਦੀ ਦਰਬਾਰ ਆ, ਬਜ਼ੁਰਗਾਂ ਸਾਡਿਆਂ ਨੇ ਸੇਵਾ ਕੀਤੀ ਹੋਈ ਆ ਅਤੇ ਉੱਥੇ ਬਜ਼ੁਰਗ ਦੀ ਗੱਦੀ ਚੱਲਦੀ ਹੈ। ਅਤੇ ਜੇਕਰ ਉੱਥੇ ਹੁਣ ਤੁਸੀਂ ਪਹਿਲਾਂ ਬਜ਼ੁਰਗ ਦਾ ਨਗਮਾ ਨਹੀਂ ਪਾਉਂਗੇ, ਉਹਨਾਂ ਦੇ ਨਾਮ 'ਤੇ ਜੋ ਕਰਮ ਬਣਦਾ ਆ ਉਹ ਕਰਮ ਨਹੀਂ ਕਰੋਗੇ, ਤਾਂ ਫਿਰ ਬਜ਼ੁਰਗ ਮੂਹਰੇ ਖੜ੍ਹ ਜਾਂਦਾ ਹੈ। ਸੋ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਪੀਰਾਂ ਫਕੀਰਾਂ ਨੂੰ ਵੀ ਫਿਰ ਬਜ਼ੁਰਗਾਂ ਦੀ ਮੰਨਣੀ ਪੈਂਦੀ ਹੈ ਜਿਹੜੇ ਸੇਵਾ ਕਰ ਗਏ ਨੇ, ਕਿਉਂਕਿ ਆਪਾਂ ਕਹਿ ਦਿੰਦੇ ਹਾਂ ਕਿ ਇੱਕ ਇਨਸਾਨ ਇਨਸਾਨ ਦੀ ਕਦਰ ਨਹੀਂ ਕਰਦਾ, ਜਿੰਨਾ ਮਰਜ਼ੀ ਕਰ ਲਓ, ਪਰ ਉਹ ਪਰਮਾਤਮਾ ਰੱਬ ਜਿਨ੍ਹਾਂ ਦੀ ਬੰਦਗੀ ਕੀਤੀ ਹੋਈ ਹੈ, ਜਿਨ੍ਹਾਂ ਦਾ ਅੱਜ ਦੁਨੀਆ 'ਤੇ ਨਾਮ ਹੈ, ਜੇਕਰ ਉਹ ਵੀ ਇਨਸਾਨਾਂ ਵਾਂਗ ਕਰਨ ਲੱਗ ਪੈਣ ਤਾਂ ਫਿਰ ਵਿਸ਼ਵਾਸ ਨਹੀਂ ਪਰਮਾਤਮਾ 'ਤੇ ਰਹਿ ਜਾਏਗਾ। ਸੋ ਸੇਵਾ ਦਾ ਹੱਕ ਉਹ ਮਾਲਕ ਕਦੇ ਨਹੀਂ ਰੱਖਦਾ। ਜਦੋਂ ਪਹਿਲ ਸ਼ੁਰੂਆਤ ਜਿਸ ਇਨਸਾਨ ਨੇ ਕੀਤੀ ਹੋਵੇ ਤਾਂ ਉਹਦੀ ਕਦਰ ਵੀ ਉਹ ਪਰਮਾਤਮਾ ਜ਼ਰੂਰ ਪਵਾਉਂਦਾ ਹੈ। ਸੋ ਸਰੀਰ ਛੱਡਣ ਤੋਂ ਬਾਅਦ ਪਾਵਰ ਉਸ ਰੂਹ ਦੀ ਵੱਧ ਜਾਂਦੀ ਹੈ। ਸੋ ਉੱਥੇ ਫਿਰ ਪੀਰਾਂ ਫਕੀਰਾਂ ਨੂੰ ਵੀ ਮੰਨਣੀ ਪੈ ਜਾਂਦੀ ਹੈ ਬਜ਼ੁਰਗਾਂ ਦੀ, ਜਿੰਨਾ ਚਿਰ ਆਪਾਂ ਉਹਨਾਂ ਦਾ ਦੇਣ ਲੈਣ ਨਹੀਂ ਕਰਦੇ, ਸੋ ਉਹਨਾਂ ਨੂੰ ਯਾਦ ਨਹੀਂ ਰੱਖਦੇ। ਜਦੋਂ ਆਪਾਂ ਬਜ਼ੁਰਗਾਂ ਨੂੰ ਯਾਦ ਰੱਖਣ ਲੱਗ ਪਵਾਂਗੇ ਤਾਂ ਬਜ਼ੁਰਗ ਨੇ ਵੀ ਇਜਾਜ਼ਤ ਦੇ ਦੇਣੀ ਆ। ਫਿਰ ਜੋ ਫਰਿਆਦ ਤੁਸੀਂ ਬਜ਼ੁਰਗ ਅੱਗੇ ਕਰੋਗੇ, ਬਜ਼ੁਰਗ ਨੇ ਸੁਣ ਕੇ ਉਹ ਫਰਿਆਦ ਫਿਰ ਪੀਰੋ ਮੁਰਸ਼ਿਦ ਅੱਗੇ ਕਰਨੀ ਆ ਕਿ ਆਹ ਚੀਜ਼ ਦੀ ਮੇਰੇ ਬੱਚਿਆਂ ਨੂੰ ਜ਼ਰੂਰਤ ਆ, ਤੁਸੀਂ ਕਿਰਪਾ ਕਰੋ ਇਹਨਾਂ ਨੂੰ ਆਹ ਚੀਜ਼ ਦੇ ਦਿੱਤੀ ਜਾਵੇ, ਜਾਣੀ ਜੋ ਵੀ ਤੁਹਾਡੇ ਮਨ ਦੀ ਇੱਛਾ ਹੈ। ਸੋ ਦੋ ਫਰਿਆਦਾਂ ਹੋ ਜਾਂਦੀਆਂ, ਤੁਸੀਂ ਬਜ਼ੁਰਗ ਅੱਗੇ ਫਰਿਆਦ ਕਰੋਗੇ ਤਾਂ ਬਜ਼ੁਰਗ ਉਹ ਪੀਰੋ ਮੁਰਸ਼ਿਦ ਅੱਗੇ ਫਰਿਆਦ ਕਰੇਗਾ ਅਤੇ ਫਿਰ ਕੰਮ ਬਣਨੇ ਸ਼ੁਰੂ ਹੋ ਜਾਂਦੇ ਨੇ ਜੀ। ਸੋ ਇਹ ਕੁਝ ਮਰੋੜੀਆਂ ਹੁੰਦੀਆਂ, ਜੇਕਰ ਇਨਸਾਨ ਇਹਨਾਂ ਗੱਲਾਂ ਨੂੰ ਸਮਝ ਜਾਵੇ ਤਾਂ ਕਈ ਰੌਲੇ ਖਤਮ ਹੋ ਜਾਂਦੇ ਨੇ ਜੀ। ਸੋ ਹੁਣ ਆਪਾਂ ਇੱਥੇ ਗੱਲ ਕਰਾਂਗੇ, ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ ਜੀ। ਇੱਥੇ ਇਹਨਾਂ ਦਾ ਨਾਮ ਹੈ ਜਸਵਿੰਦਰ ਕੌਰ। ਸੋ ਇਹ ਕਹਿੰਦੇ ਨੇ ਕਿ ਦੀਦੀ ਜੀ, ਅਸੀਂ ਦੋ ਟਾਈਮ ਦਰਬਾਰ ਵਿੱਚ ਹਾਜ਼ਰੀ ਵੀ ਲਗਾਉਂਦੇ ਹਾਂ ਅਤੇ ਚਿਰਾਗ ਵੀ ਰੌਸ਼ਨ ਕਰਦੇ ਹਾਂ, ਅਤੇ ਕਹਿੰਦੇ ਨੇ ਕਿ ਕੁਝ ਸਮਝ ਬੈਠ ਕੇ ਹੀ ਆਉਂਦੀ ਹੈ ਅਤੇ ਪੀਰੋ ਮੁਰਸ਼ਿਦ ਦਰਸ਼ਨ ਵੀ ਦਿੰਦੇ ਨੇ ਅਤੇ ਮਨ ਵੀ ਬਹੁਤ ਖੁਸ਼ ਹੁੰਦਾ ਹੈ ਜੀ। ਸੋ ਬਹੁਤ ਹੀ ਵਧੀਆ ਗੱਲ ਹੈ। ਸੋ ਜਿਹਦੇ 'ਤੇ ਮਾਲਕ ਦੀ ਕਿਰਪਾ ਹੋ ਜਾਂਦੀ, ਜਦੋਂ ਮਨ ਟਿਕਣਾ ਸ਼ੁਰੂ ਹੋ ਜਾਂਦਾ ਹੈ ਤਾਂ ਫਿਰ ਆਨੰਦ ਆਉਣਾ ਸ਼ੁਰੂ ਹੋ ਜਾਂਦਾ ਹੈ ਅਤੇ ਕਿਰਪਾ ਹੋ ਜਾਂਦੀ ਹੈ ਮਾਲਕ ਦੀ। ਬਸ ਇਹੀ ਸੰਕੇਤ ਦੱਸ ਦਿੰਦੇ ਨੇ ਕਿ ਉਹ ਮਾਲਕ ਸੇਵਾ ਤੋਂ ਖੁਸ਼ ਹੈ। ਜਿਹਦਾ ਮਨ ਸੇਵਾ ਵਿੱਚ ਟਿਕ ਗਿਆ, ਸਮਝ ਲਓ ਕਿ ਉਹਨੇ ਪਰਮਾਤਮਾ ਨੂੰ ਇੱਕ ਤਰ੍ਹਾਂ ਦਾ ਪਾ ਲਿਆ, ਪਰ ਪਾ ਲਿਆ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਅਣਜਾਣ ਹੈ। ਜਦੋਂ ਮਾੜੀ ਜਿਹੀ ਵੀ ਕੋਈ ਪਰੇਸ਼ਾਨੀ ਆਉਂਦੀ ਆ ਤੇ ਘਬਰਾ ਜਾਂਦਾ ਹੈ। ਪਰ ਜਿਹਦਾ ਮਨ ਸੇਵਾ ਵਿੱਚ ਟਿਕ ਗਿਆ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ, ਖੁਸ਼ੀ ਮਿਲਦੀ ਹੈ ਸੇਵਾ ਕਰਕੇ, ਉਹ ਸਮਝ ਲਓ ਕਿ ਸਾਡੇ 'ਤੇ ਕਿਰਪਾ ਹੀ ਕਿਰਪਾ ਹੈ। ਸੋ ਕਿਰਪਾ ਤੋਂ ਬਗੈਰ ਇਹ ਸਭ ਨਿਸ਼ਾਨੀਆਂ ਜ਼ਿਆਦਾ ਤੱਕ ਕਦੇ ਵੀ ਨਹੀਂ ਮਿਲਦੀਆਂ। ਸੋ ਹੁਣ ਆਪਾਂ ਇੱਥੇ ਇਹੀ ਕਵਾਂਗੇ ਜੀ, ਜਿਹੜੇ ਆਪੋ ਆਪਣੇ ਗੁਰੂ ਪੀਰ ਦੇ ਲੜ ਲੱਗੇ ਨੇ, ਲੱਗੇ ਰਹੋ, ਇੱਕ ਦਿਨ ਮੰਜ਼ਿਲ ਤੱਕ ਵੀ ਜ਼ਰੂਰ ਪਹੁੰਚੋਗੇ। ਜਿਹੜੇ ਅੱਧ ਵਿਚਕਾਰ ਰਸਤੇ ਛੱਡ ਦਿੰਦੇ ਨੇ, ਰਸਤੇ ਬਦਲ ਲੈਂਦੇ ਨੇ, ਉਹ ਹੋਰ ਵੀ ਜ਼ਿਆਦਾ ਮੁਸੀਬਤਾਂ ਨੂੰ ਬੁਲਾ ਲੈਂਦੇ ਨੇ। ਸੋ ਜਦੋਂ ਮੁਸੀਬਤ ਆਉਂਦੀ ਆ, ਕਦੇ ਇਹ ਨਾ ਕਹੋ ਕਿ ਅਸੀਂ ਇਹਨਾਂ ਦੀ ਸੇਵਾ ਕੀਤੀ, ਸ਼ਾਇਦ ਇਹ ਸੇਵਾ ਮਨਜ਼ੂਰ ਨਹੀਂ ਕਰ ਰਹੇ, ਇਸ ਕਰਕੇ ਇਹ ਸਭ ਕੁਝ ਹੋ ਰਿਹਾ ਹੈ, ਪਰ ਨਹੀਂ। ਉਹ ਮਾਲਕ ਜਦੋਂ ਸੇਵਾ ਤੋਂ ਖੁਸ਼ ਹੁੰਦਾ ਹੈ ਤੇ ਪ੍ਰੀਖਿਆ ਵੀ ਆਪਣੇ ਭਗਤ ਦੀ ਲੈਂਦਾ ਹੈ ਕਿ ਇਹ ਕਿੰਨਾ ਕੁ ਮਜ਼ਬੂਤ ਆ, ਪਰਖ ਕੇ ਦੇਖਿਆ ਜਾਵੇ। ਸੋ ਪ੍ਰੀਖਿਆ ਦੇ ਵਿੱਚ ਜਦੋਂ ਅਸੀਂ ਫੇਲ ਹੋ ਜਾਂਦੇ ਹਾਂ ਤਾਂ ਫਿਰ ਅਸੀਂ ਉੱਥੇ ਹੀ ਉਹ ਕਿਰਪਾ ਨੂੰ ਵੀ ਰੋਕ ਦਿੰਦੇ ਹਾਂ ਅਤੇ ਜਦੋਂ ਰਸਤਾ ਬਦਲ ਲੈਂਦੇ ਹਾਂ, ਅੱਜ ਅਸੀਂ ਇਸ ਪੀਰ ਨੂੰ ਮੰਨ ਲਿਆ, ਕੱਲ੍ਹ ਹੋਰ ਪੀਰ ਨੂੰ ਮੰਨਾਂਗੇ, ਅਤੇ ਇਸ ਤਰ੍ਹਾਂ ਲਾਈਨ ਵੀ ਖਰਾਬ ਹੁੰਦੀ ਹੈ ਅਤੇ ਨਾਲ ਦੀ ਨਾਲ ਔਰ ਵੀ ਜ਼ਿਆਦਾ ਮੁਸੀਬਤਾਂ ਨੂੰ ਸੱਦਾ ਦੇ ਲੈਂਦੇ, ਕਿਉਂਕਿ ਜਿਹਦੀ ਵੀ ਪੀਰ ਫਕੀਰ ਦੀ ਸੇਵਾ ਤੁਸੀਂ ਇੱਕ ਵਾਰ ਕਰ ਲਈ, ਉਹਨੇ ਫਿਰ ਪਿੱਛਾ ਕਰਨਾ ਸ਼ੁਰੂ ਕਰ ਦੇਣਾ ਹੈ। ਇਸ ਲਈ ਕਹੀਦਾ ਕਿ ਸੋਝੀ ਨਾਲ ਹਮੇਸ਼ਾ ਚੱਲਣਾ, ਕਿਸੇ ਦੇ ਮਗਰ ਲੱਗ ਕੇ ਨਹੀਂ ਚੱਲਣਾ। ਜੇਕਰ ਤੁਹਾਡਾ ਮਨ ਟਿਕਦਾ ਹੈ, ਕਹਿੰਦਾ ਹੈ ਕਿ ਅਸੀਂ ਘਰ ਵਿੱਚ ਚਿਰਾਗ ਰੌਸ਼ਨ ਕਰੀਏ, ਤਾਂ ਹੀ ਇਹ ਕਰਮ ਕਰੋ, ਵਰਨਾ ਜੋ ਜੱਦੀ ਦਰਬਾਰ ਆ ਉੱਥੇ ਜਾ ਕੇ ਸੇਵਾ ਕਰਦੇ ਰਹੋ, ਤੇਲ ਪਾਓ ਚਿਰਾਗਾਂ 'ਚ, ਉਹਨਾਂ ਦੇ ਦਿਨ 'ਤੇ ਜਾ ਕੇ ਸੇਵਾ ਕਰ ਲਓ। ਸੋ ਕਈ ਕਿਸੇ ਦੇ ਮਗਰ ਲੱਗ ਕੇ ਘਰ ਵਿੱਚ ਚਿਰਾਗ ਲੈ ਆਉਂਦੇ ਨੇ, ਰੌਸ਼ਨ ਕਰਨ ਲੱਗ ਪੈਂਦੇ ਨੇ ਅਤੇ ਬਾਅਦ ਵਿੱਚ ਉਹ ਚਿਰਾਗ ਰੌਸ਼ਨ ਕਰਨੋਂ ਹਟ ਜਾਂਦੇ ਨੇ ਅਤੇ ਇਹਦੇ ਨਾਲ ਫਿਰ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਣ ਲੱਗ ਪੈਂਦੀਆਂ, ਕਿਉਂਕਿ ਜਿਸ ਫੱਕਰ ਨੂੰ ਇੱਕ ਵਾਰ ਜਗਾ ਲਿਆ ਉਹ ਫਿਰ ਪਿੱਛਾ ਕਰੇਗਾ ਅਤੇ ਉਹਨੇ ਆਪਣੀ ਸੇਵਾ ਲੈਣੀ ਲੈਣੀ, ਚਾਹੇ ਫਿਰ ਆਪਾਂ ਸਿੱਧੇ ਤਰੀਕੇ ਨਾਲ ਮੰਨ ਜਾਈਏ ਜਾਂ ਫਿਰ ਉਹਨੇ ਤਾਂ ਫਿਰ ਆਪਣੇ ਤਰੀਕੇ ਦੇ ਨਾਲ ਮਨਾ ਹੀ ਲੈਣਾ ਆ। ਸੋ ਫੱਕਰ ਫਕੀਰ ਫਿਰ ਜਦੋਂ ਮਨਾਉਣ 'ਤੇ ਆਉਂਦੇ ਆ ਤਾਂ ਇਨਸਾਨ ਨੂੰ ਮੁੜਨਾ ਇੱਕ ਦਿਨ ਪੈਂਦਾ ਹੀ ਪੈਂਦਾ, ਝੁਕਣਾ ਹੀ ਪਵੇਗਾ, ਕਿਉਂਕਿ ਉਲਝਣਾਂ ਹੀ ਜ਼ਿੰਦਗੀ ਵਿੱਚ ਇੰਨੀਆਂ ਕੁ ਆ ਜਾਂਦੀਆਂ, ਉਹ ਆਪਣੀ ਸੇਵਾ ਲੈ ਕੇ ਹੀ ਰਹਿੰਦੇ ਆ। ਸੋ ਇਸ ਕਰਕੇ ਹਮੇਸ਼ਾ ਹੀ ਸੋਝੀ ਨਾਲ ਚੱਲਣਾ, ਸਮਝਦਾਰੀ ਨਾਲ ਚੱਲਣਾ, ਤਾਂ ਕਿ ਇਹਨਾਂ ਮੁਸੀਬਤਾਂ ਦਾ ਸਾਹਮਣਾ ਨਾ ਕਰਨਾ ਪਵੇ। ਅਤੇ ਜੇਕਰ ਸੇਵਾ ਕਰਦੇ ਹੋ, ਸ਼ੁਰੂ ਕਰ ਲਈ ਹੈ, ਉਹ ਮਾਲਕ ਆਸਾਂ ਮੁਰਾਦਾਂ ਵੀ ਪੂਰੀਆਂ ਕਰ ਰਿਹਾ ਹੈ। ਫਿਰ
ਜੇ ਤੁਸੀਂ ਸੇਵਾ ਛੱਡ ਦਿੰਦੇ ਹੋ ਤਾਂ ਫਿਰ ਇੱਥੇ ਆਪਣੀ ਗਲਤੀ ਆ। ਜਦੋਂ ਮਾਲਕ ਸਭ ਕੁਛ ਦੇ ਰਿਹਾ ਹੈ, ਆਪਾਂ ਸੇਵਾ ਕਰ ਰਹੇ ਸੀ, ਸੋ ਅੱਗੇ ਵੀ ਫਿਰ ਉਹਨੇ ਪਤਾ ਨਹੀਂ ਕੀ ਕੁਝ ਦੇ ਦੇਣਾ ਹੈ। ਸੋ ਫਿਰ ਇੱਕ ਦੇ ਹੋ ਕੇ ਬੈਠ ਜਿਓ, ਇੱਕ ਦਾ ਹੀ ਲੜ ਫੜਿਆ ਹੈ ਤੇ ਫੜੀ ਰੱਖੋ, ਸੋ ਫਿਰ ਰਸਤਾ ਕਦੇ ਨਾ ਛੱਡੋ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਲੰਬੀ ਹੋ ਚੁੱਕੀ ਆ ਤੇ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ। ਸੋ ਦਰਮੇਸ਼ ਦੀ ਗੱਲ ਤੇ ਇੱਕ ਆਪਾਂ ਕਰਮ ਵੀ ਨਾਲ ਦੀ ਨਾਲ ਦੱਸ ਦੇਵਾਂਗੇ ਜੀ।
ਸੋ ਕਰਮ ਬਾਰੇ ਵੀ ਆਪਾਂ ਗੱਲ ਕਰਾਂਗੇ। ਪਹਿਲਾਂ ਆਪਾਂ ਇਹ ਗੱਲ ਕਰੀਏ ਕਿ ਕਈਆਂ ਰੂਹਾਂ ਨੂੰ ਤਾਂ ਜ਼ਰੂਰ ਪਤਾ ਹੋਵੇਗਾ, ਜਿਹੜੇ ਗੱਲ ਨੂੰ ਸੁਣਦੇ ਆ, ਸਮਝਦੇ ਆ ਤੇ ਉਹਨੂੰ ਫਿਰ ਗਿਆਨ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋ ਗੱਲ ਨੂੰ ਸੁਣ ਕੇ ਜਦੋਂ ਸਮਝਣ ਲੱਗ ਪਵੇ ਇਨਸਾਨ, ਹਿਰਦੇ ਅੰਦਰ ਇਹਨਾਂ ਗੱਲਾਂ ਨੂੰ ਵਸਾ ਲਵੇ, ਤਾਂ ਫਿਰ ਉਹਨੂੰ ਆਪਣੇ ਆਪ ਸਵਾਲਾਂ ਦੇ ਜਵਾਬ ਉਹ ਪਰਮਾਤਮਾ ਦੇਣ ਲੱਗ ਪੈਂਦਾ ਹੈ ਅਤੇ ਉਹਨੂੰ ਆਪ ਮਿਲਣ ਲੱਗ ਪੈਂਦੇ ਨੇ। ਸੋ ਜਦੋਂ ਅਸੀਂ ਸੁਣ ਕੇ ਇਕੱਲਾ ਬਸ ਛੱਡ ਦੇਵਾਂਗੇ, ਉਹਦੇ 'ਤੇ ਸੋਚ ਵਿਚਾਰ ਨਹੀਂ ਕਰਾਂਗੇ, ਤੇ ਉਨਾ ਚਿਰ ਗਿਆਨ ਨਹੀਂ ਆਉਂਦਾ। ਗਿਆਨ ਉਦੋਂ ਹੀ ਆਵੇਗਾ ਜਦੋਂ ਮਨ ਵਿੱਚ ਇਹਨਾਂ ਗੱਲਾਂ ਨੂੰ ਵਸਾ ਲਵਾਂਗੇ, ਪਰਮਾਤਮਾ ਨੂੰ ਵਸਾ ਲਵਾਂਗੇ ਕਿ ਉਹ ਹੈ ਮਾਲਕ। ਸੋ ਵਿਸ਼ਵਾਸ ਰੱਖ ਕੇ ਇੱਕ ਦਰ ਦੇ ਹੋ ਕੇ ਬੈਠ ਜਾਵਾਂਗੇ।
ਤੇ ਹੁਣ ਗੱਲ ਕਰੀਏ ਕਿ ਕਈਆਂ ਰੂਹਾਂ ਨੂੰ ਤਾਂ ਇਹ ਗਿਆਨ ਹੋਵੇਗਾ ਕਿ ਦਰਵੇਸ਼ ਆਪਣੇ ਮਾਲਕ ਦਾ ਭਲਾ ਮੰਗਦਾ, ਇਹ ਤਾਂ ਬੱਚੇ ਬੱਚੇ ਨੂੰ ਵੀ ਪਤਾ ਹੈ, ਆਪਾਂ ਸਭ ਜਾਣਦੇ ਹਾਂ, ਪਰ
ਕਿ ਇਸ ਤਰੀਕੇ ਦੇ ਨਾਲ ਭਲਾ ਮੰਗਦਾ ਹੈ, ਸੋ ਇਹ ਆਪਾਂ ਹੁਣ ਵੀਡੀਓ ਸੁਣ ਕੇ ਜਾਣਾਂਗੇ ਤੇ ਕਈ ਰੂਹਾਂ ਨੂੰ ਪਹਿਲਾਂ ਤੋਂ ਹੀ ਪਤਾ ਹੋਵੇਗਾ। ਸੋ ਕਹਿੰਦੇ ਨੇ ਕਿ ਇੱਕ ਕੁੱਤਾ ਆਪਣੇ ਮਾਲਕ ਦਾ ਇੰਨਾ ਕੁ ਵਫਾਦਾਰ ਹੁੰਦਾ ਹੈ, ਚਾਹੇ ਮਾਲਕ ਉਹਨੂੰ ਰੋਟੀ ਵੀ ਨਾ ਪਾਵੇ, ਇੱਕ ਟਾਈਮ ਦੀ ਹੀ ਰੋਟੀ ਪਾਵੇ, ਕੁੱਟੇ ਚਾਹੇ ਮਾਰੇ, ਪਰ ਫਿਰ ਵੀ ਇੱਕ ਕੁੱਤਾ ਆਪਣੇ ਮਾਲਕ ਲਈ ਬਹੁਤ ਵਫਾਦਾਰ ਹੁੰਦਾ ਆ। ਸੋ ਆਪਣੇ ਮਾਲਕ ਤੋਂ ਬਗੈਰ ਰਹਿ ਨਹੀਂ ਸਕਦਾ। ਸੋ ਆਪਾਂ ਕਈ ਵਾਰ ਕਈਆਂ ਤੋਂ ਸੁਣਿਆ ਹੋਵੇਗਾ ਕਿ ਅਸੀਂ ਘਰ ਵਿੱਚ ਦਰਵੇਸ਼ ਯਾਨੀ ਕੁੱਤਾ ਰੱਖਿਆ ਹੋਇਆ ਸੀ, ਪਰ ਇੰਨਾ ਸਮਾਂ ਅਸੀਂ ਹੋ ਗਿਆ ਸਾਨੂੰ ਛੱਡਿਆਂ ਨੂੰ, ਪਰ ਇੰਨੇ ਮਹੀਨਿਆਂ ਬਾਅਦ ਜਾਂ ਸਾਲਾਂ ਬਾਅਦ ਉਹ ਵਾਪਸ ਆ ਗਿਆ। ਵਾਪਸ ਕਿਉਂ ਆ ਜਾਂਦਾ ਆ? ਕਿਉਂਕਿ ਮਾਲਕ ਦੇ ਨਾਲ ਪਿਆਰ ਹੀ ਉਹਦਾ ਇੰਨਾ ਹੁੰਦਾ ਆ, ਉਹ ਹਮੇਸ਼ਾ ਹੀ ਆਪਣੇ ਮਾਲਕ ਦਾ ਵਫਾਦਾਰ ਬਣ ਕੇ ਰਹਿੰਦਾ ਆ ਤੇ ਉਹਨੂੰ ਛੱਡ ਨਹੀਂ ਸਕਦਾ। ਇੱਕ ਮਾਲਕ ਉਹਨੂੰ ਛੱਡ ਸਕਦਾ ਹੈ, ਪਰ ਇੱਕ ਕੁੱਤਾ ਆਪਣੇ ਮਾਲਕ ਨੂੰ ਕਦੇ ਨਹੀਂ ਛੱਡਣਾ ਚਾਹੁੰਦਾ। ਸੋ ਕਈ ਮਜਬੂਰੀਆਂ ਹੋ ਜਾਂਦੀਆਂ ਨੇ, ਕਹਿੰਦੇ ਕਿ ਜੇਕਰ ਕਿਤੇ ਛੱਡਣਾ ਵੀ ਪੈ ਜਾਵੇ ਤੇ ਕਿ ਪੈਟਰੋਲ ਜਾਂ ਕੁਛ ਇਹੋ ਜਿਹਾ ਨੱਕ ਨੂੰ ਸੁੰਘਾ ਕੇ ਛੱਡਿਆ ਜਾਵੇ ਤਾਂ ਕਿ ਉਹ ਸੁਗੰਧ ਦੇ ਨਾਲ ਵਾਪਸ ਨਾ ਆ ਸਕੇ। ਕਹਿੰਦੇ ਕਿ ਨੱਕ ਇੰਨੀ ਤੇਜ਼ ਹੁੰਦੀ ਹੈ ਕੁੱਤੇ ਦੀ ਕਿ ਉਹ ਸੁੰਘਦਾ ਸੁੰਘਦਾ ਵਾਪਸ ਉੱਥੇ ਫਿਰ ਆ ਜਾਂਦਾ ਹੈ।
ਕੀ ਆਪਾਂ ਕਦੇ ਧਿਆਨ ਦਿੱਤਾ ਇਸ ਗੱਲ 'ਤੇ? ਸੋ ਇੱਕ ਜਾਨਵਰ ਹੋ ਕੇ ਆਪਣੇ ਮਾਲਕ ਦਾ ਇੰਨਾ ਭਲਾ ਮੰਗ ਸਕਦਾ ਹੈ, ਹਮੇਸ਼ਾ ਹੀ ਉਹ ਵਫਾਦਾਰ ਰਹਿੰਦਾ ਹੈ। ਕੀ ਆਪਾਂ ਕਦੇ ਇਸ ਤਰ੍ਹਾਂ ਮੰਗਿਆ ਹੈ ਆਪਣੇ ਮਾਲਕ ਲਈ?
ਕਦੇ ਵੀ ਨਹੀਂ। ਆਪਾਂ ਮਾਲਕ ਤੋਂ ਮੰਗਦੇ ਹਾਂ, ਪਰ ਇੱਕ ਜਾਨਵਰ ਹੋ ਕੇ ਆਪਣੇ ਮਾਲਕ ਦਾ ਭਲਾ ਮੰਗਦਾ, ਜਿਹੜਾ ਉਹਨੂੰ ਪਾਲਦਾ ਹੈ, ਰੋਟੀ ਪਾਉਂਦਾ ਹੈ, ਚਾਹੇ ਉਹ ਕੁੱਟੇ ਚਾਹੇ ਮਾਰੇ। ਪਰ ਅਸੀਂ ਆਪਣੇ ਗੁਰੂ ਦਾ ਕਦੇ ਭਲਾ ਮੰਗਿਆ ਹੈ? ਅਸੀਂ ਕਦੇ ਆਪਣੇ ਪੀਰੋ ਮੁਰਸ਼ਿਦ ਦਾ ਭਲਾ ਮੰਗਿਆ? ਸੋ ਪਰਮਾਤਮਾ ਦਾ ਭਲਾ ਮੰਗਿਆ? ਕਦੇ ਵੀ ਨਹੀਂ। ਉਲਟਾ ਆਪਾਂ ਉਸ ਪਰਮਾਤਮਾ ਤੋਂ ਮੰਗਦੇ ਹਾਂ ਕਿ ਸਾਨੂੰ ਆਹ ਵੀ ਮਿਲ ਜਾਵੇ, ਉਹ ਵੀ ਮਿਲ ਜਾਵੇ। ਜੇਕਰ ਕਿਤੇ ਕੋਈ ਚੀਜ਼ ਨਹੀਂ ਮਿਲਦੀ ਤੇ ਉਸੀ ਪਰਮਾਤਮਾ ਨੂੰ ਅਸੀਂ ਇੰਨੇ ਕੁ ਤਾਨੇ ਮਾਰ ਦਿੰਦੇ ਹਾਂ ਕਿ ਅਸੀਂ ਸੇਵਾ ਕੀਤੀ, ਉਹ ਰੱਬ ਸਾਡੇ ਨਾਲ ਚੰਗੀ ਨਹੀਂ ਕਰਦਾ, ਅਸੀਂ ਸੇਵਾ ਕਰਦੇ ਹਾਂ, ਇਹ ਮਾੜੇ ਬੰਦਿਆਂ ਦਾ ਆ। ਬਹੁਤ ਤਰ੍ਹਾਂ ਦੀਆਂ ਗੱਲਾਂ ਇਨਸਾਨ ਦੁਖੀ ਹੋ ਕੇ ਸੁਣਾ ਦਿੰਦਾ ਹੈ, ਜਦ ਕਿ ਆਪਣੇ ਮਾਲਕ ਦਾ ਭਲਾ ਤਾਂ ਕਦੇ ਮੰਗਿਆ ਹੀ ਨਹੀਂ, ਉਲਟਾ ਉਹਨਾਂ ਤੋਂ ਹੀ ਅਸੀਂ ਸਾਰੇ ਸੁੱਖ ਮੰਗਦੇ ਹਾਂ। ਪਰ ਇਨਸਾਨਾਂ ਤੋਂ ਵੀ ਉੱਤੇ ਇਹ ਦਰਵੇਸ਼ ਹੈ ਜਿਹੜਾ ਆਪਣੇ ਮਾਲਕ ਦਾ ਭਲਾ ਮੰਗਦਾ ਹੈ, ਬਲਕਿ ਨਾ ਹੀ ਆਪਣੇ ਲਈ ਕੁਛ ਮੰਗਦਾ ਹੈ। ਸੋ ਬਹੁਤ ਹੀ ਵਫਾਦਾਰ ਦਰਵੇਸ਼ ਨੂੰ ਹੀ ਕਿਹਾ ਗਿਆ ਹੈ, ਕੁੱਤਿਆਂ ਨੂੰ ਹੀ ਵਫਾਦਾਰ ਕਿਹਾ ਗਿਆ ਹੈ, ਕਿਉਂਕਿ ਉਹ ਵਫਾਦਾਰੀ ਕਰਕੇ ਦਿਖਾਉਂਦੇ ਨੇ, ਸਮਾਂ ਆਉਣ 'ਤੇ ਆਪਣੇ ਮਾਲਕ ਦਾ ਭਾਰ ਵੀ ਚੱਕ ਲੈਂਦੇ ਨੇ। ਸੋ ਇੰਨੀ ਤਾਕਤ ਰਖਾਉਂਦੇ ਨੇ ਇਹ ਕੁੱਤੇ। ਸੋ ਇਹਨਾਂ ਨੂੰ ਕਦੇ ਵੀ ਦਰ ਤੋਂ ਖਾਲੀ ਨਾ ਮੋੜੋ ਜੇਕਰ ਦਰ 'ਤੇ ਆ ਜਾਂਦੇ ਨੇ। ਜੇਕਰ ਬੁਰਕੀ ਪਾ ਨਹੀਂ ਸਕਦੇ, ਪਰ ਮਾੜਾ ਕਦੇ ਨਾ ਕਹੋ, ਕਦੇ ਨਾ ਉਹਨਾਂ ਨੂੰ ਮਾਰੋ। ਸੋ ਇਹ ਵੀ ਰੱਬ ਦੇ ਬਣਾਏ ਹੋਏ ਨੇ, ਪਰ ਬੰਦਿਆਂ ਤੋਂ ਵੀ ਉੱਤੇ ਦੀ ਸੋਚ ਰੱਖਦੇ ਹੈ ਜੀ ਇਹ। ਸੋ ਹੁਣ ਆਪਾਂ ਇੱਥੇ ਇੱਕ ਕਰਮ ਦੱਸਾਂਗੇ। ਸੋ ਇਹ ਸੋਚ ਬਹੁਤ ਡੂੰਘੀ ਸੀ। ਕਹਿੰਦੇ ਕਿ
ਇੱਕ ਦਰਵੇਸ਼ ਆਪਣੇ ਮਾਲਕ ਦਾ ਭਲਾ ਮੰਗ ਸਕਦਾ, ਪਰ ਇੱਕ ਇਨਸਾਨ ਆਪਣੇ ਮਾਲਕ ਦਾ ਕਦੇ ਭਲਾ ਨਹੀਂ ਮੰਗਦਾ, ਬਲਕਿ ਉਹ ਮਾਲਕ ਤੋਂ ਮੰਗਦਾ, ਜੇਕਰ ਨਾ ਮਿਲੇ ਤਾਂ ਉਹ ਮਾਲਕ ਨੂੰ ਚੰਗੀ ਤਰ੍ਹਾਂ ਨਾਲ ਗੱਲਾਂ ਫਿਰ ਸੁਣਾਉਂਦਾ ਹੈ, 36 ਤਾਨੇ ਮਾਰਦਾ ਹੈ ਇਨਸਾਨ। ਤੇ ਉੱਥੇ ਇੱਕ ਇਹ ਦਰਵੇਸ਼ ਹੈ, ਇਹ ਜਾਨਵਰ ਹੈ ਜਿਹੜਾ ਆਪਣੇ ਮਾਲਕ ਦਾ ਹਮੇਸ਼ਾ ਹੀ ਭਲਾ ਮੰਗਦਾ, ਸੁੱਖ ਮਨਾਉਂਦਾ ਹੈ। ਸੋ ਕਦੇ ਵੀ ਮਾੜਾ ਨਹੀਂ ਕਹਿੰਦਾ, ਸੋ ਹਮੇਸ਼ਾ ਹੀ ਨਾਲ ਰਹਿੰਦਾ ਹੈ। ਸੋ ਚਾਹੇ ਇਹਨਾਂ ਨੂੰ ਕੁੱਟੋ, ਚਾਹੇ ਮਾਰੋ, ਚਾਹੇ ਰੋਟੀ ਪਾਓ, ਚਾਹੇ ਨਾ ਪਾਓ, ਜੇਕਰ ਘਰ ਵਿੱਚ ਹੀ ਰੱਖ ਲਿਆ ਤੇ ਉਹ ਤੁਹਾਡਾ ਵਫਾਦਾਰ ਹੀ ਰਹੇਗਾ ਸਦਾ। ਸੋ ਹੁਣ ਆਪਾਂ ਇੱਥੇ ਇੱਕ ਕਰਮ ਬਾਰੇ ਗੱਲ ਕਰਦੇ ਹਾਂ ਜੀ। ਸੋ ਅੱਜ ਦਾ ਜੋ ਆਪਾਂ ਕਰਮ ਸਾਂਝਾ ਕਰਾਂਗੇ, ਕੱਲ੍ਹ ਸ਼ਨੀਵਾਰ ਹੈ, ਜ਼ਿਆਦਾ ਤੱਕ ਜੇਕਰ ਤੁਸੀਂ ਸ਼ਨੀਵਾਰ ਦੇ ਦਿਨ ਹੀ ਇਹ ਕਰਮ ਕਰ ਲੈਂਦੇ ਹੋ ਜਾਂ ਐਤਵਾਰ ਦੇ ਦਿਨ ਕਰ ਲੈ, ਵੈਸੇ ਸ਼ਨੀਵਾਰ ਜ਼ਿਆਦਾ ਦਰਵੇਸ਼ ਦੀ ਸੇਵਾ ਲਈ ਸਹੀ ਹੈ। ਸੋ ਸ਼ਨੀਵਾਰ ਦੇ ਦਿਨ ਜੇਕਰ ਤੁਸੀਂ ਦਰਵੇਸ਼ ਨੂੰ ਇੱਕ ਡਬਲ ਰੋਟੀ ਦੇ ਉੱਤੇ ਜੇਕਰ ਥੋੜ੍ਹਾ ਜਿਹਾ ਖੱਡਾ ਬਣਾ ਕੇ ਉਹਦੇ ਵਿੱਚ ਦੁੱਧ ਪਾ ਕੇ ਇਹ ਕਰਮ ਕਰਦੇ ਹੋ, ਖਿਲਾਉਂਦੇ ਹੋ, ਤਾਂ ਬਹੁਤ ਹੀ ਚੰਗਾ ਕਰਮ ਹੈ। ਸੋ ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਤੇ ਬਾਬਾ ਭੈਰੋ ਜੀ ਵੀ ਨਾਲ ਚੱਲਦੇ ਨੇ, ਉਹਨਾਂ ਦੇ ਨਾਲ ਦਰਵੇਸ਼ ਵੀ ਚੱਲਦਾ ਹੈ। ਸੋ ਦਰਵੇਸ਼ ਦੀ ਸੇਵਾ ਬਹੁਤ ਹੀ ਵਧੀਆ ਸੇਵਾ ਹੈ। ਜੇਕਰ ਤੁਸੀਂ ਵਿਸ਼ਵਾਸ ਰੱਖ ਕੇ ਕਰਮ ਕਰੋਗੇ ਤੇ ਇਹਦੇ ਨਾਲ ਵੀ ਤੁਹਾਨੂੰ ਲਾਭ ਹੀ ਮਿਲੇਗਾ। ਸੋ ਪੀਰ ਫਕੀਰ ਜਲਦੀ ਖੁਸ਼ ਹੋ ਜਾਂਦੇ ਨੇ ਜੀ। ਸੋ ਇੱਕ ਡਬਲ ਰੋਟੀ ਲੈਣੀ ਹੈ, ਉਹਦੇ ਵਿੱਚ ਥੋੜ੍ਹਾ ਜਿਹਾ ਖੱਡਾ ਬਣਾਉਣਾ, ਬਣਾ ਕੇ ਵਿੱਚ ਥੋੜ੍ਹੀ ਖੰਡ ਤੇ ਦੁੱਧ ਜ਼ਰੂਰ ਪਾਉਣਾ। ਦੁੱਧ ਕੱਚਾ ਪਾਇਆ ਜਾਵੇ ਤਾਂ ਚੰਗੀ ਗੱਲ ਹੈ। ਤੇ ਜਦੋਂ ਵੀ ਇਹ ਕਰਮ ਕਰਨਾ ਹੈ, ਪਹਿਲਾਂ ਆਪਣੇ ਬਜ਼ੁਰਗਾਂ ਨੂੰ, ਆਪਣੇ ਪੀਰੋ ਮੁਰਸ਼ਿਦ ਨੂੰ ਯਾਦ ਕਰਨਾ, ਅਰਦਾਸ ਬੇਨਤੀ ਕਰਕੇ ਉਹਨਾਂ ਦੇ ਨਾਮ ਤੇ ਇਹ ਕਰਮ ਕਰੋਗੇ ਤਾਂ ਇਹਦਾ ਵੀ ਤੁਹਾਨੂੰ ਲਾਭ ਮਿਲੇਗਾ। ਜੇਕਰ ਥੋੜ੍ਹੀ ਬਹੁਤੀ ਨਾਰਾਜ਼ਗੀ, ਕਈ ਵਾਰ ਕੋਈ ਭੁੱਲ ਚੁੱਕ ਹੋ ਜਾਂਦੀ ਹੈ, ਤਾਂ ਉਹਦੀ ਮਾਫੀ ਮਿਲ ਜਾਂਦੀ ਆ। ਸੋ ਇਸ ਕਰਕੇ ਇਹ ਕਰਮ ਕਰੋਗੇ, ਇਹਦੇ ਨਾਲ ਕਾਫੀ ਹੱਦ ਤੱਕ ਸੁਧਾਰ ਆਵੇਗਾ। ਜੇਕਰ ਜ਼ਿਆਦਾ ਹੀ ਕੋਈ ਜ਼ਿੰਦਗੀ ਵਿੱਚ ਮੁਸ਼ਕਲ ਜਾਂ ਪਰੇਸ਼ਾਨੀ ਚੱਲ ਰਹੀ ਆ, ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਤਾਂ ਉੱਥੇ ਇੱਕ ਛੋਟਾ ਜਿਹਾ ਕਰਮ ਵੀ ਜ਼ਰੂਰ ਕਰ ਲਿਆ ਕਰੋ।
ਸੋ ਵੀਡੀਓ ਨੂੰ ਸ਼ੇਅਰ, ਲਾਈਕ ਕਰ।